Varinder Goyal Vidhan Sabha 'ਚ ਕਿਹਾ, ਕਹਿੰਦਾ ਐਤਕੀ ਇੰਨੇ ਪੱਕੇ ਪ੍ਰਬੰਧ ਸਹੀ ਕਰਤੇ, ਜਿੰਨਾ ਮਰਜ਼ੀ ਪਾਣੀ ਅਜੇ ਨੁਕਸਾਨ ਨਹੀਂ ਹੋ ਸਕਦਾ, ਫਾਇਦਾ ਹੋਊ। ਅਮਲੀ ਤੌਰ ਤੇ ਪੈਸਾ ਖਰਚ ਨਹੀਂ ਕੀਤਾ, ਕਾਗਜ਼ਾਂ 'ਚ ਖਰਚ ਹੋ ਗਿਆ। ਸਿੰਚਾਈ ਘੁਟਾਲਾ ਗਿਆਰਾਂ ਸੌ ਕਰੋੜ ਦਾ ਜਿਹੜਾ, ਉਹ ਵੀ ਇਹੀ ਸੀ ਨਾ। ਡੈਮ ਨੇ ਜਿਹੜੇ ਹੜ੍ਹ ਰੋਕਣ ਖਾਤਰ ਬਣਾਇਆ, ਇਹ ਡੈਮ ਨਹਿਰੀ ਪਾਣੀ ਖਾਤਰ ਬਣਾਇਆ, ਹੜ੍ਹ ਲਿਆਉਣ ਦਾ ਸਾਧਨ ਬਣ ਗਏ। ਉੱਨੀ ਸੌ ਅਠਾਸੀ ਚ ਦੇਖ ਲਓ ਕੀ ਹੋਇਆ, ਐ ਨੱਕੋ ਨੱਕ ਭਰ ਕੇ ਜਦੋਂ ਮੀਂਹ ਪਈ ਗਿਆ, ਫਿਰ ਇੱਕ ਲੱਖ ਚ ਛੱਡ ਤੇ, ਫਿਰ ਕਤਲ ਵੀ ਹੋਇਆ ਚੀਫ ਇੰਜੀਨੀਅਰ ਦਾ। ਦੋ ਵਾਰ ਪੰਜਾਬ ਵਿਧਾਨ ਸਭਾ ਨੇ ਮਤਾ ਪਾਸ ਕੀਤਾ ਵੀ ਦੂਜੇ ਰਾਜਾਂ ਨੂੰ ਜਾਂਦਾ ਪਾਣੀ ਆ, ਉਹਦੀ ਰਾਇਲਟੀ ਲਓ। ਰਾਜਸਥਾਨ ਨੂੰ ਜਿਹੜੀ ਦਿੱਤਾ ਸੀ ਉਦੋਂ ਪਾਣੀ, ਕਿਹਾ ਸੀ ਅਗਲੀ ਮੀਟਿੰਗ 'ਚ ਕਰਾਂਗੇ ਫੈਸਲਾ, ਉਹਦੀ ਕੋਈ ਗੱਲ ਨਹੀਂ ਕਰਦਾ, ਨਾ ਕੋਈ ਪਾਰਟੀ ਗੱਲ ਕਰਦੀ ਆ। ਵੀ ਅਸਲ ਮੁੱਦਿਆਂ ਤੇ ਧਿਆਨ ਨਾ ਜਾਵੇ, ਐਸ ਵੀ ਐਲ ਦਾ ਡੰਡਾ ਖੜਾ ਕਰ ਦਿਓ। Varinder Goyal ਵਿਧਾਨ ਸਭਾ 'ਚ ਕਿਹਾ, ਕਹਿੰਦਾ ਐਤਕੀ ਇੰਨੇ ਪੱਕੇ ਪ੍ਰਬੰਧ ਸਹੀ ਕਰਤੇ, ਜਿੰਨਾ ਮਰਜ਼ੀ ਪਾਣੀ ਅਜੇ ਨੁਕਸਾਨ ਨਹੀਂ ਹੋ ਸਕਦਾ, ਫਾਇਦਾ ਹੋਊ।
ਹਾਂਜੀ। ਹੂੰ। ਹੂੰ। ਨੁਕਸਾਨ ਨਹੀਂ ਹੋਊਗਾ, ਔਰ ਇਹਨਾਂ ਨੇ ਕਿਹਾ ਔਨ ਹੂੰ।
ਫੇਰ ਕੀਤੀ ਮਹੀਨਾ ਪਹਿਲਾਂ ਮੀਟਿੰਗ, ਜਿਹਦੇ 'ਚ ਸਾਰੇ ਅਫਸਰ ਬੈਠੇ ਸੀ, ਦੋ ਸੌ ਬਾਹਠ ਕਰੋੜ ਰੁਪਇਆ ਖਰਚਤਾ, ਇੰਨੇ ਲੱਖ ਥੱਲੇ ਆਹ ਲੈ ਲੈ, ਆਹ ਲੈ ਲੈ, ਆਹ ਲੈ ਲੈ, ਜੇ ਕਿਤੇ ਇਹੋ ਜਿਹੀ ਗੱਲ ਹੋ ਕੋਈ, ਅਸੀਂ ਕੁਝ ਨਹੀਂ ਕਰਨ ਦੇਣਾ।
ਹਾਂਜੀ। ਹੂੰ। ਹਾਂਜੀ।
ਅਮਲੀ ਤੌਰ ਤੇ ਪੈਸਾ ਖਰਚ ਨਹੀਂ ਕੀਤਾ, ਕਾਗਜ਼ਾਂ 'ਚ ਖਰਚ ਹੋ ਗਿਆ।
ਹੂੰ। ਹੂੰ।
ਸਿੰਚਾਈ ਘੁਟਾਲਾ ਗਿਆਰਾਂ ਸੌ ਕਰੋੜ ਦਾ ਜਿਹੜਾ, ਉਹ ਵੀ ਇਹੀ ਸੀ ਨਾ।
ਹੂੰ।
ਮਤਲਬ ਜਿਹੜੇ ਕ੍ਰਿਸ਼ਨ ਕੁਮਾਰ ਨੇ ਆ ਕੇ ਸੂਏ ਕੱਸੀਆਂ ਖਾਲ ਕੱਢੇ ਨੇ, ਉਹ ਕਾਗਜ਼ਾਂ 'ਚ ਮੁਰੰਮਤ ਪਈ ਜਾਂਦੀ ਸੀ।
ਹਾਂਜੀ। ਹੂੰ।
ਹੁਣ ਵੀ ਇਹਨਾਂ ਨੇ ਕੀਤਾ ਨਹੀਂ ਉਹ ਕੰਮ, ਕਾਗਜ਼ਾਂ 'ਚ ਸੀ, ਕਾਗਜ਼ਾਂ 'ਚ ਪ੍ਰੈਕਟੀਕਲੀ ਹੈ ਨਹੀਂ, ਕਿਉਂਕਿ ਉਸ ਤੋਂ ਬਾਅਦ ਅਗਲਾ ਕਹਿੰਦਾ ਤੁਹਾਡੇ ਪ੍ਰਬੰਧਾਂ ਦਾ ਕੀ ਹੋਇਆ, ਉਹ ਤਾਂ ਕਹਿੰਦੇ ਹੜ੍ਹ ਚੜ ਗਿਆ ਜੀ।
ਉਹ ਕਾਗਜ਼ਾਂ 'ਚ ਸੀ, ਧਰਾਤਲ ਤੇ ਨਹੀਂ ਸੀ। ਹੂੰ। ਹੂੰ।
ਐਡਾ ਕਰਪਟ ਮਹਿਕਮਾ ਇਹ ਸਿਰੇ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ, ਜਦੋਂ ਮੈਂ ਮੁੱਖ ਮੰਤਰੀ ਨਾਲ ਸੀ, ਪਤਾ ਲੱਗ ਜਾਂਦਾ ਸਾਰਿਆਂ ਨੂੰ ਵੀ ਮਾਲੀ ਪੈਸੇ ਨਹੀਂ ਲੈਂਦਾ।
ਹਾਂਜੀ। ਹਾਂਜੀ। ਹੂੰ।
ਇੱਕ ਅਫਸਰ ਇਰੀਗੇਸ਼ਨ ਮਹਿਕਮੇ ਦਾ ਕਹਿੰਦਾ, ਮਾਲੀ ਤੇਰਾ ਭਰਾ ਮੈਂ ਸੁਣਿਆ ਪੱਤਰਕਾਰ ਰਣਜੀਤ ਆ।
ਹਾਂਜੀ।
ਮੈਂ ਹਾਂਜੀ।
ਹੂੰ।
ਕਹਿੰਦਾ ਯਾਰ ਉਹਦੇ ਨਾਂ ਤੇ ਠੇਕੇਦਾਰੀ ਦਾ ਲਾਇਸੈਂਸ ਬਣਾ ਲੈ ਇੱਕ, ਕਹਿੰਦਾ ਲੱਖਾਂ ਰੁਪਈਏ ਆਈ ਜਾਣਗੇ।
ਹਾਂਜੀ।
ਮੈਂ ਕਿਹਾ ਜੀ ਕਿਵੇਂ? ਕਹਿੰਦਾ ਕਾਗਜ਼ਾਂ 'ਚ ਪਾਉਣਾ ਸੀ ਵੀ ਆਹ ਠੇਕਾ ਉਹਨੂੰ ਦੇਤਾ, ਤੈਨੂੰ ਪੈਸੇ ਆਈ ਜਾਣਗੇ।
ਹੂੰ। ਹੂੰ। ਅੱਛਾ।
ਮੈਂ ਕਿਹਾ ਨਾ ਜੀ, ਮੇਰੇ ਤੋਂ ਨਹੀਂ ਇਹ ਗੱਲ ਹੁੰਦੀ। ਮਤਲਬ ਮੈਨੂੰ ਆਫਰ ਕੀਤਾ ਇਹ ਕਹਿ ਕੇ, ਕਿਉਂਕਿ ਕਾਗਜ਼ਾਂ 'ਚ ਦੇਤਾ ਵੀ ਰਣਜੀਤ ਸਿੰਘ ਗਰੇਵਾਲ ਨੂੰ ਇਹਦਾ ਉੱਥੋਂ ਤੱਕ ਦਾ ਠੇਕਾ ਦੇਤਾ, ਪੇਮੈਂਟ ਕਰਤੀ, ਕੁਛ ਆਪ ਲੈ ਲਈ, ਕੁਛ ਉਹਨੂੰ ਦੇਤੀ, ਚੁੱਪੂ ਗੜੁੱਪੂ ਵਿੱਚੋਂ ਵਿੱਚ ਲੁੱਟੂ ਅਰਧਮ ਅਰਧਮੀ।
ਉਦੋਂ ਆਫਰ ਕੀਤਾ ਤੁਹਾਨੂੰ? ਅੱਛਾ। ਹੂੰ। ਹੂੰ। ਹਾਂਜੀ। ਹੂੰ। ਹੂੰ, ਉਹ ਆਪਸ 'ਚ ਹੀ ਖਾ ਲਿਆ ਬਸ।
ਇਹ ਇਸੇ ਕਰਕੇ ਹੁਣ ਹੋਇਆ ਇਹ ਸਾਰਾ ਕੁਝ।
ਹੂੰ।
ਦੂਜੀ ਗੱਲ, ਇੱਕ ਸਿਸਟਮ ਆ, ਜਦੋਂ ਆਪਾਂ ਹੜ੍ਹਾਂ ਦੀ ਗੱਲ ਕਰਦੇ ਹਾਂ, ਹੜ੍ਹ ਰੋਕੂ ਪ੍ਰਬੰਧ ਕਰਨੇ ਪੈਂਦੇ ਨੇ, ਉਹ ਤਾਂ ਐ ਉੱਡ ਜਾਂਦੇ ਨੇ।
ਹਾਂਜੀ। ਹਾਂਜੀ। ਹੂੰ।
ਦੂਜੀ ਗੱਲ ਇਹ ਆ ਵੀ ਜਿਹੜਾ ਇਹਨੇ ਬਾਂਦਰ ਟਪੂਸੀ ਮੋਰਚਾ ਲਾਇਆ ਨੰਗਲ, ਮਤਲਬ ਪੰਤਾਲੀ ਸੌ ਕਿਊਸਕ ਪਾਣੀ ਸੀ ਜਿਹੜਾ ਪੰਜਾਬ ਤੋਂ ਮੰਗਦੇ ਸੀ, ਪੰਜਾਬ ਕੋਲੇ ਹੈਗਾ ਸੀ, ਡੈਮ 'ਚ ਹੈਗਾ ਸੀ ਪਾਣੀ ਉਹ, ਤੇ ਪੰਜਾਬ ਨੇ ਉਹ ਵਰਤਿਆ ਵੀ ਨਹੀਂ।
ਹੂੰ। ਜੀ। ਹਾਂਜੀ। ਵਾਧੂ ਸੀ। ਹੂੰ।
ਇਹ ਕਹਿੰਦਾ ਉਹ ਨਹੀਂ ਜਾਣ ਦਿੰਦੇ। ਹੁਣ ਦੁੱਲਟ ਇੱਕ ਚੀਫ ਇੰਜੀਨੀਅਰ, ਉਹ ਕਹਿੰਦਾ ਗੱਲ ਕੀ ਸੀ, ਇੱਕ ਸੂਏ ਜਿੰਨਾ ਵੀ ਨਹੀਂ ਪਾਣੀ ਸੀ, ਜਾਂ ਤਾਂ ਹੋਵੇ ਵੀ ਹਰਿਆਣੇ ਨੂੰ ਨਹੀਂ ਦਿੱਤਾ, ਅਸੀਂ ਵਰਤ ਲਿਆ, ਉਹ ਪਾਣੀ ਜਦੋਂ ਇੱਕ ਸਾਲ ਪੂਰਾ ਹੋ ਗਿਆ ਉਹ ਬਰਾਬਰ ਹੋ ਗਿਆ।
ਉਹ ਜਿਹੜਾ ਪਾਣੀ ਮੰਗ ਰਹੇ ਸੀ। ਹਾਂਜੀ। ਅਸੀਂ ਵਰਤ ਲਿਆ। ਹਾਂਜੀ।
ਜੇ ਪੰਤਾਲੀ ਸੌ ਕਿਊਸਕ ਉਹਨਾਂ ਨੂੰ ਹੋਰ ਦੇ ਦਿੰਦੇ, ਉਹ ਉਧਾਰਾ ਸੀ, ਅਗਲੀ ਵਾਰ ਉਹਨਾਂ ਤੋਂ ਲੈਣ ਦੇ ਹੱਕਦਾਰ ਹੋ ਜਾਂਦੇ।
ਹੂੰ। ਅੱਛਾ।
ਇੱਕ ਸਵਾਲ ਉਹਨੇ ਹੋਰ ਉਠਾਇਆ, ਕਹਿੰਦਾ ਵੀ ਹਰਿਆਣੇ ਨੂੰ ਜਿਹੜਾ ਪਾਣੀ ਜਾਣ ਦਾ ਹੁਣ ਤੱਕ ਪ੍ਰਬੰਧ ਆ, ਉਹਦੇ ਰਾਹੀਂ ਉਹ ਆਪਦਾ ਹਿੱਸਾ ਪਹਿਲਾਂ ਹੀ ਖਰਚ ਲੈਂਦਾ, ਐਸ ਵਾਈ ਐਲ ਦੀ ਕੀ ਲੋੜ ਆ?
ਹੂੰ। ਹਾਂਜੀ। ਹੂੰ। ਹੂੰ।
ਜਾਂ ਤਾਂ ਉਹ ਕਹੇ ਨਾ ਵੀ ਸਾਡਾ ਸਾਡਾ ਜਿਹੜਾ ਪਾਣੀ ਜਾਂਦਾ ਹਰਿਆਣੇ ਨੂੰ ਉਹ ਪੂਰਾ ਨਹੀਂ ਵਰਤ ਸਕਦੇ ਕਿਉਂਕਿ ਜਾਣ ਦੇ ਪੂਰੇ ਪ੍ਰਬੰਧ ਨਹੀਂ, ਉਹ ਤਾਂ ਮਹੀਨਾ ਦੋ ਮਹੀਨੇ ਪਹਿਲਾਂ ਹੀ ਵਰਤ ਲੈਂਦਾ, ਐਸ ਵਾਈ ਐਲ ਦੀ ਹੁਣ ਕਿਉਂ ਖੜੀ ਕੀਤੀ ਆ?
ਹਾਂਜੀ। ਹੂੰ। ਹੂੰ। ਪਹਿਲਾਂ ਹੀ ਵਰਤ ਲੈਂਦੇ ਨੇ। ਹੂੰ।
ਫਿਰ ਇਸੇ ਰੌਲੇ ਦੇ ਵਿੱਚ ਜਿਹੜਾ ਡੈਮ ਸੇਫਟੀ ਐਕਟ ਆ, ਵਿਧਾਨ ਸਭਾ 'ਚ ਪਿੱਛੇ ਜਦੋਂ ਇਹ ਤੇ ਰੌਲਾ ਪਿਆ, ਜਦੋਂ ਬਹਿਸ ਸਮਾਪਤ ਹੋਣ ਲੱਗੀ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਕਿਹਾ, ਕਹਿੰਦਾ ਜੀ ਇਹ ਮਤੇ ਨਾਲ ਨਹੀਂ ਮਸਲਾ ਹੱਲ ਹੋਣਾ, ਡੈਮ ਸੇਫਟੀ ਐਕਟ ਨੂੰ ਰੱਦ ਕਰਦਾ ਸਾਨੂੰ ਐਕਟ ਲਿਆਉਣਾ ਪਊ ਰਿਕਾਰਡ 'ਚ।
ਹਾਂਜੀ। ਹੂੰ। ਹੂੰ। ਹੂੰ।
ਇਹ ਕਹਿੰਦਾ ਹਾਂ ਬਿਲਕੁਲ ਲਿਆਵਾਂਗੇ, ਉਹ ਡਰਾਫਟਿੰਗ ਕਰਨੀ ਆ, ਉਹਦੇ ਖਾਤਰ ਟਾਈਮ ਲੱਗੂ।
ਹੂੰ।
ਮੈਂ ਕਿਹਾ ਇਹ ਕਦੇ ਨਹੀਂ ਲਿਆਉਂਦਾ, ਸਵਾਲ ਹੀ ਨਹੀਂ ਪੈਦਾ ਹੁੰਦਾ, ਲਿਆ ਹੀ ਨਹੀਂ ਸਕਦੇ।
ਨਹੀਂ ਲਿਆਉਂਦੇ। ਲੋਕਾਂ ਨੂੰ ਤਾਂ ਕਹਿੰਦੇ ਅਸੀਂ ਕਹਿੰਦੇ ਮਤਲਬ ਰਾਖੀ ਕਰਦੇ ਹਾਂ ਪਾਣੀ ਦੀ, ਰਾਖੇ ਬੈਠੇ ਸਾਰੇ।
ਨਹੀਂ, ਉਹ ਵੱਖਰਾ ਸਵਾਲ ਆ। ਜਿਹੜਾ ਡੈਮ ਸੇਫਟੀ ਐਕਟ ਆ, ਜਿਹਦੇ ਆਧਾਰ ਤੇ ਸਾਰੇ ਉਹਨਾਂ ਨੇ ਕੰਟਰੋਲ ਕੀਤਾ।
ਹੂੰ।
ਪਹਿਲਾਂ ਤਾਂ ਜਦੋਂ ਪੰਜਾਬ ਪੰਜਾਬੀ ਸੂਬਾ ਨਹੀਂ ਬਣਾਇਆ, ਪੰਜਾਬ ਵੰਡਿਆ, ਉਦੋਂ ਪਾਣੀਆਂ ਤੇ ਆਪਦਾ ਹੱਕ ਕਰ ਲਿਆ, ਰਾਜਧਾਨੀ ਤੇ ਕਰ ਲਿਆ, ਪੰਜਾਬ ਯੂਨੀਵਰਸਿਟੀ ਤੇ ਕਰ ਲਿਆ, ਪੰਜਾਬੀ ਬੋਲਦੇ ਇਲਾਕਿਆਂ ਤੇ ਕਰ ਲਿਆ, ਸਾਰਿਆਂ ਤੇ ਸੈਂਟਰ ਦਾ।
ਹਾਂਜੀ। ਹੂੰ। ਸਾਰਿਆਂ ਨੂੰ। ਹੂੰ।
ਪਰ ਉਦੋਂ ਪੰਜਾਬ ਦਾ ਕੋਈ ਨਾ ਕੋਈ ਹਿੱਸਾ ਸੀ, ਬੋਰਡ ਦਾ ਮੈਂਬਰ ਹੋਊ, ਇਰੀਗੇਸ਼ਨ ਹਰਿਆਣੇ ਦਾ ਹੋਊ ਜੀ, ਜਨਰੇਸ਼ਨ ਆ ਜਿਹੜਾ ਉਹਦਾ ਪੰਜਾਬ ਦਾ ਹੋਊ, ਇਸ ਤਰ੍ਹਾਂ ਦਾ ਸੀ।
ਹਾਂਜੀ। ਹੂੰ।
ਨਿਯੁਕਤੀਆਂ ਸੀ, ਨਿਯੁਕਤੀਆਂ ਉੱਥੇ ਭੇਜਦੀ ਨਹੀਂ ਸੀ ਇਹ ਆਪਦੇ ਬੰਦੇ, ਜਿਹੜੀਆਂ ਹੁਣ ਕਹਿੰਦੇ ਨੇ, ਹੁਣ ਵੀ ਨਹੀਂ ਭੇਜਦੇ।
ਹਾਂਜੀ। ਹੂੰ। ਹੂੰ। ਹੂੰ।
ਉਹਨਾਂ ਨੇ ਉਹ ਸਾਰਾ ਕਬਜ਼ਾ ਕਰਕੇ ਪੰਜਾਬ ਨੂੰ ਆਊਟ ਹੀ ਕਰਤਾ ਉੱਥੋਂ।
ਹੂੰ।
ਤੇ ਜਿਹੜਾ ਇਸ ਸਮੇਂ ਰੌਲਾ ਪਾਉਂਦਾ, ਹਾਈ ਕੋਰਟ 'ਚ ਚਲਿਆ ਗਿਆ ਮਸਲਾ ਵੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇਹ ਫੈਸਲਾ ਨਹੀਂ ਕਰ ਸਕਦਾ, ਸਾਡਾ ਜਿਹੜਾ ਹੱਕ ਆ, ਸਾਡਾ ਹੱਕ ਕਿਸੇ ਨੂੰ ਦੇਣ ਦਾ ਫੈਸਲਾ ਨਹੀਂ ਕਰ ਸਕਦਾ।
ਹੂੰ। ਹਾਂਜੀ। ਹੂੰ।
ਜਦੋਂ ਪਾਣੀ ਵੰਡਿਆ ਗਿਆ ਉਹਨੇ ਕਰਤਾ, ਹਾਈ ਕੋਰਟ ਨੇ ਵੀ ਮੰਨ ਲਿਆ, ਸੁਪਰੀਮ ਕੋਰਟ 'ਚ ਗਏ ਉਹਨਾਂ ਨੇ ਵੀ ਮੰਨ ਲਿਆ।
ਹੂੰ। ਹੂੰ।
ਜਾਣੀ ਜਿਹੜਾ ਮਾੜਾ ਮੋਟਾ ਪਹਿਲਾਂ ਸਾਡਾ ਦਖਲ ਸੀ ਨਿਗਰਾਨੀ ਦਾ, ਉਹ ਵੀ ਖਤਮ ਹੋ ਗਿਆ।
ਉਹ ਵੀ ਖਤਮ ਹੋ ਗਿਆ।
ਹੁਣ ਸਾਨੂੰ ਇਹ ਵੀ ਨਹੀਂ ਪਤਾ ਵੀ ਕਿੰਨਾ ਪਾਣੀ ਆ ਰਿਹਾ, ਕਿੰਨਾ ਜਾ ਰਿਹਾ, ਕਦੋਂ ਛੱਡਣਾ।
ਕਦੋਂ ਛੱਡਣਾ ਕਦੋਂ ਨਹੀਂ ਛੱਡਣਾ ਉਹਨਾਂ ਉਹਨਾਂ ਦੇ ਹੱਥ ਆ।
ਹੁਣ ਮੇਰੀ ਗੱਲ ਸੁਣੋ ਜੀ, ਕੇਂਦਰ ਸਰਕਾਰ ਜ਼ਿੰਮੇਵਾਰ ਆ, ਫਿਰ ਮੌਸਮ ਵਿਭਾਗ ਦੱਸਦਾ ਵੀ ਕੀ ਬਾਰਿਸ਼ਾਂ ਦੀ ਮਾਤਰਾ ਕੀ ਆ।
ਹੂੰ।
ਫਿਰ ਇਹ ਡੈਮ ਨੇ ਜਿਹੜੇ ਹੜ੍ਹ ਰੋਕਣ ਖਾਤਰ ਬਣਾਇਆ, ਇਹ ਡੈਮ ਨਹਿਰੀ ਪਾਣੀ ਖਾਤਰ ਬਣਾਇਆ, ਬਿਜਲੀ ਤਾਂ ਸਾਈਡ ਦਾ ਉਹ ਆ ਨਾ ਜੀ, ਬਿਜਲੀ ਵੀ ਪੈਦਾ ਹੁੰਦੀ ਆ, ਅਸਲ ਤਾਂ ਹੜ੍ਹ ਰੋਕਣ ਦੀ ਆ, ਹੜ੍ਹ ਲਿਆਉਣ ਦਾ ਸਾਧਨ ਬਣ ਗਏ।
ਹੂੰ। ਹੂੰ। ਵੀ ਪੈਦਾ ਹੋਊ। ਹੂੰ। ਹਾਂਜੀ। ਹੂੰ।
ਉੱਨੀ ਸੌ ਅਠਾਸੀ ਚ ਦੇਖ ਲਓ ਕੀ ਹੋਇਆ, ਐ ਨੱਕੋ ਨੱਕ ਭਰ ਕੇ ਜਦੋਂ ਮੀਂਹ ਪਈ ਗਿਆ, ਫਿਰ ਇੱਕ ਲੱਖ ਤੇ ਛੱਡ ਤੇ, ਫਿਰ ਕਤਲ ਵੀ ਹੋਇਆ ਚੀਫ ਇੰਜੀਨੀਅਰ ਦਾ, ਉਧਰਲੇ ਪਾਸੇ ਨੂੰ ਗਈ ਗੱਲ ਤੁਹਾਨੂੰ ਪਤਾ।
ਹੂੰ। ਹੂੰ। ਜੀ। ਹਾਂਜੀ। ਹੂੰ।
ਸੋ ਇਸ ਕਰਕੇ ਪੰਜਾਬ ਹੁਣ ਸਾਰੇ ਕਾਸੇ ਤੋਂ ਆਊਟ ਆ, ਕੇਂਦਰ ਦੀ ਇਹ ਕੋਈ ਤਰਜੀਹ ਨਹੀਂ।
ਹੂੰ। ਹੂੰ।
ਪੰਜਾਬ ਡੁੱਬਦਾ ਬਚਦਾ ਉਹਦਾ ਇਹ ਆ ਵੀ ਹਰਿਆਣੇ ਤੇ ਰਾਜਸਥਾਨ ਨੂੰ ਓਨਾ ਪਾਣੀ ਦਿੱਤਾ ਜਾਵੇ।
ਹੂੰ।
ਉਸੇ ਰੇਜ ਹਾਲੇ ਤਾਂ ਪਾਣੀ ਦੀ ਗੱਲ ਕਰਦੇ ਆ ਨਾ, ਜਿਹੜੀ ਪਣ ਬਿਜਲੀ ਪੈਦਾ ਹੁੰਦੀ ਆ ਉਹ ਚੋਂ ਵੀ ਹਿੱਸਾ ਲੈਂਦੇ ਨੇ, ਉਹਦੀ ਕਦੇ ਗੱਲੇ ਨਹੀਂ ਆਈ।
ਹਾਂਜੀ। ਉਹ ਚੋਂ ਵੀ ਹਿੱਸਾ ਲੈਂਦੇ ਨੇ। ਹੂੰ।
ਦੋ ਵਾਰ ਪੰਜਾਬ ਵਿਧਾਨ ਸਭਾ ਨੇ ਮਤਾ ਪਾਸ ਕੀਤਾ ਵੀ ਦੂਜੇ ਰਾਜਾਂ ਨੂੰ ਜਾਂਦਾ ਪਾਣੀ ਆ ਉਹਦੀ ਰਾਇਲਟੀ ਲਓ।
ਹੂੰ।
ਰਾਜਸਥਾਨ ਨੂੰ ਜਿਹੜੀ ਦਿੱਤਾ ਸੀ ਉਦੋਂ ਪਾਣੀ, ਕਿਹਾ ਸੀ ਅਗਲੀ ਮੀਟਿੰਗ 'ਚ ਕਰਾਂਗੇ ਫੈਸਲਾ, ਉਹਦੀ ਕੋਈ ਗੱਲ ਨਹੀਂ ਕਰਦਾ, ਨਾ ਕੋਈ ਪਾਰਟੀ ਗੱਲ ਕਰਦੀ ਆ।
ਹਾਂਜੀ। ਉਹਦੀ ਕੋਈ ਗੱਲ ਨਹੀਂ ਕਰਦਾ। ਹੂੰ।
ਵੀ ਅਸਲ ਮੁੱਦਿਆਂ ਤੇ ਧਿਆਨ ਨਾ ਜਾਵੇ, ਐਸ ਵੀ ਐਲ ਦਾ ਡੰਡਾ ਖੜਾ ਕਰ ਦੋ।
ਹੂੰ।
ਜਿਵੇਂ ਹੋਣਾ ਨਾ, ਬੇਅਦਬੀ ਦੇ ਦੋਸ਼ੀ ਫੜੇ ਨਹੀਂ, ਚਲਾਨ ਪੇਸ਼ ਨਹੀਂ ਕੀਤੇ, ਨਵਾਂ ਕਾਨੂੰਨ ਲਿਆਉਣਾ ਜੀ ਅਸੀਂ, ਜਾਂ ਤਾਂ ਤੁਸੀਂ ਇਹ ਕਹੋ ਵੀ ਪਹਿਲਾ ਕਾਨੂੰਨ ਆ ਭਾਈ, ਉਹਦੇ ਰਾਹੀਂ ਸਜ਼ਾ ਨਹੀਂ ਹੋ ਸਕੀ, ਇਸ ਕਰਕੇ ਸਖਤ ਕਾਨੂੰਨ ਲਿਆਉਣ ਦੀ ਗੱਲ ਆ।
ਸਹੀ। ਹੂੰ।
ਜਾਣੀ ਇੱਕ ਗੱਲ ਆ ਜਿਹੜੀ ਉਹ ਤੋਂ ਛੜੱਪਾ ਮਾਰ ਕੇ ਦੂਜੇ ਪਾਸੇ। ਹੁਣ ਕੇਂਦਰ ਨੂੰ ਚਿੱਠੀ ਲਿਖਤੀ, ਪਹਿਲਾਂ ਤਾਂ ਕੀ ਕਹਿੰਦਾ ਸੀ ਵੀ ਸੱਠ ਹਜ਼ਾਰ ਕਰੋੜ ਰੁਪਇਆ ਸਾਡਾ ਬਕਾਇਆ ਦਿਓ।
ਹਾਂਜੀ। ਹਾਂਜੀ।
ਹੁਣ ਇਹ ਕਿੱਦਾਂ ਬੇਵਕੂਫ ਬਣਾ ਰਿਹਾ ਲੋਕਾਂ ਨੂੰ। ਜੀਐਸਟੀ ਦਾ ਬਣਦਾ, ਤੁਸੀਂ ਸਾਰੇ ਮੁਲਕ ਦੇ ਜੀਐਸਟੀ ਨੂੰ ਸਹਿਮਤ ਦਿੱਤੀ, ਉਹਦੀਆਂ ਮੀਟਿੰਗਾਂ ਵੀ ਹੋ ਗਈਆਂ, ਤੁਹਾਤੋਂ ਟੈਕਸ ਲਾਉਣ ਦਾ ਹੱਕ ਕੇਂਦਰ ਨੇ ਖੋਲਿਆ, ਉਹ ਬਣ ਗਈ ਹੁਣ ਬਿੱਲੀ ਗਾਹਾਂ ਕਿੱਥੇ ਕਿਵੇਂ ਵੰਡਣਾ ਕੀ ਕਰਨਾ।
ਹੂੰ। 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 ਉਹ ਆਪਣੀ ਮਰਜ਼ੀ ਨਾਲ ਦਿੰਦੇ ਨੇ।
ਹੁਣ ਤੁਸੀਂ ਉਹ ਜੀਐਸਟੀ ਉਹਨਾਂ ਨੇ ਕਿ ਪੰਜ ਸਾਲ ਅਸੀਂ ਦੇਵਾਂਗੇ ਜੇ ਘਾਟਾ ਪੈਂਦਾ, ਉਸ ਤੋਂ ਬਾਅਦ ਉਹਨਾਂ ਨੇ ਸਾਰਿਆਂ ਦਾ ਬੰਦ ਕਰਤਾ, ਵਿੱਚੇ ਚਿੱਠੀ 'ਚ ਉਹ ਮੰਗ ਵਾੜਤੀ, ਵਿੱਚ ਇਹ ਮੰਗ ਵਾੜਤੀ ਵੀ ਡਿਜ਼ਾਸਟਰ ਦੇ ਵਿੱਚੋਂ ਪੰਜਾਹ ਹਜ਼ਾਰ ਰੁਪਇਆ ਏਕੜ ਦੇਣ ਦਾ ਹੱਕ ਦਿੱਤਾ ਜਾਵੇ।
ਹੂੰ। ਹੂੰ।
ਜਦੋਂ ਡਿਜ਼ਾਸਟਰ ਐਲਾਨੇ ਨਹੀਂ, ਪੈਸਾ ਤੂੰ ਚੋਂ ਇੱਕ ਨਹੀਂ ਦੇ ਸਕਦਾ, ਨਾ ਤੇਈ ਚ ਦਿੱਤਾ ਗਿਆ ਨਾ ਹੁਣ ਦਿੱਤਾ ਜਾ, ਉਸ ਤੋਂ ਬਾਅਦ ਇਹ ਲਾਓਗੇ ਨਾ ਜੀ ਤੁਸੀਂ।
ਹੂੰ। ਹੂੰ। ਪਹਿਲਾਂ ਐਲਾਨਣਾ ਪੈਣਾ, ਉਸ ਤੋਂ ਬਾਅਦ ਹੈ। ਹਾਂ, ਐਲਾਨ ਤੇ ਹੈ ਨਹੀਂ।
ਫਿਰ ਜਿਹੜਾ ਤੁਹਾਡਾ ਪੱਚੀ ਪਰਸੈਂਟ ਆ ਉਹਦੇ ਵਿੱਚੋਂ ਤੁਸੀਂ ਕੁਛ ਹਿੱਸਾ ਵਰਤ ਸਕਦੇ ਹੋ, ਬਾਕੀ ਕੇਂਦਰ ਦੀ ਆਗਿਆ ਨਾਲ ਵਰਤਣਾ ਪਊਗਾ।
ਹੂੰ। ਹੂੰ।
ਜਾਣੀ ਅਣਜਾਣਤਾ ਦਾ ਕਹਿ ਲਾ, ਆਪਦੀ ਅਗਿਆਨਤਾ ਦਾ ਕਹਿ ਲਾ, ਬੇਅਕਲੀ ਦਾ ਕਹਿ ਲਾ, ਉਹਦਾ ਪੂਰਾ ਮੁਜ਼ਾਹਰਾ ਕਰ ਰਹੇ ਨੇ।
ਹੂੰ।
ਇਸ ਇਸੇ ਕਰਕੇ ਕਿਹਾ ਜਾਂਦਾ ਨਾ, ਦੇਖੋ ਕੁਦਰਤ ਦੀਆਂ ਕਰੋਪੀਆਂ ਹੁੰਦੀਆਂ ਨੇ, ਪਰ ਕੁਦਰਤ ਨੂੰ ਕਾਬੂ ਕਰਨ ਦੀ ਕਿੱਡੀ ਵੱਡੀ ਤਕਨੀਕ ਆ ਗਈ ਸਾਡੇ।
ਹੂੰ। ਹੂੰ।
ਮੀਂਹ ਦਾ ਪਹਿਲਾਂ ਪਤਾ ਲੱਗ ਜਾਂਦਾ, ਡੈਮ ਬਣੇ ਨੇ, ਉਹ ਬਣੇ ਨੇ, ਕਿੰਨਾ ਪਾਣੀ ਆ ਰਿਹਾ, ਕਿੰਨਾ ਛੱਡਣਾ, ਕਿੰਨੇ ਆਉਣ ਦੀ,
ਹਾਂਜੀ। ਹੂੰ। ਇਹ ਸਾਰਾ ਹੌਲੀ ਹੌਲੀ ਕਰਕੇ ਵੀ ਛੱਡਿਆ ਜਾ ਹੀ ਸਕਦਾ ਸੀ ਥੋੜੇ ਸਮੇਂ ਦੇ ਵਿੱਚ।
ਮੈਂ ਕਹਿੰਦਾ ਛੱਡਿਆ ਜਾ ਸਕਦਾ ਸੀ।
ਹੂੰ।
ਇਹੀ ਗੱਲ ਆ ਨਾ ਜੀ, ਉਹਨਾਂ ਦਾ ਮਕਸਦ ਇਹ ਹੈ ਵੀ ਡੈਮ ਸਿਰੇ ਤੱਕ ਫੁੱਲ ਰਹੇ ਤਾਂ ਕਿ ਸਾਰਾ ਸਾਲ ਪਾਣੀ ਦੀ ਘਾਟ ਨਾ ਪਵੇ, ਨਾਲੇ ਬਿਜਲੀ ਹੋਵੇ।
ਹੂੰ। ਹੂੰ।
ਪੰਜਾਬ ਮਰਦਾ ਮਰ ਜੇ, ਇਸੇ ਕਰਕੇ ਪੰਜਾਬ ਮਰਦਾ।
ਪਹਿਲ ਇਹੀ ਆ ਵੀ ਪਾਣੀ ਉੱਤੇ ਹੋਵੇ, ਪੰਜਾਬ ਦਾ ਕੁਝ ਵੀ ਹੋਵੇ ਸਾਨੂੰ ਕੋਈ ਨਹੀਂ।
ਹਾਂ, ਹਰਿਆਣਾ, ਦਿੱਲੀ, ਰਾਜਸਥਾਨ ਇਹਨਾਂ ਨੂੰ ਘਾਟ ਨਾ ਪਵੇ, ਪਾਣੀ ਦਾ ਘਾਟਾ ਨਾ ਪਵੇ ਇਹਨਾਂ ਨੂੰ, ਕਿਉਂਕਿ ਪਾਣੀ ਦੀ ਲੋੜ ਆ ਉਹਨਾਂ ਨੂੰ।
ਹੂੰ ਜੀ। ਜੀ। ਹੂੰ।
ਮਤਲਬ ਤਰਜੀਹਾਂ ਬਦਲਤੀਆਂ, ਜਿਹਦੇ ਵਿੱਚੋਂ ਪੰਜਾਬ ਆ ਜਿਹੜਾ ਉਹ ਰਗੜਿਆ ਜਾਂਦਾ।
ਹੂੰ। ਜੀ। ਪਹਿਲ ਪੰਜਾਬ ਨਹੀਂ, ਪਹਿਲ ਆਏ ਆ ਵੀ ਉੱਥੇ ਪਾਣੀ ਇਕੱਠਾ ਹੋ ਜਾਵੇ, ਜਿੱਥੇ ਮਰਜ਼ੀ ਜਾਵੇ ਪੰਜਾਬ, ਅਸੀਂ ਕੀ ਲੈਣਾ, ਛੱਡ ਦਾਂਗੇ।
ਸੋ ਇਹ ਤੁਸੀਂ ਇਹ ਦੇਖੋ ਜੀ, ਮਾਧੋਪੁਰ ਡੈਮ ਆ, ਉਹ ਚੀਫ ਇੰਜੀਨੀਅਰ ਦੁਲਟ ਕਹਿੰਦਾ ਦੁਨੀਆ ਦੇ ਇਤਿਹਾਸ 'ਚ ਪਹਿਲੀ ਵਾਰ ਆ ਵੀ ਗੇਟ ਟੁੱਟੇ ਹੋਣ।
ਹਾਂਜੀ। ਹੂੰ।
ਕਿਉਂ ਟੁੱਟ ਗਏ ਜੀ ਗੇਟ? ਮੈਂ ਇਹੀ ਸਵਾਲ ਉਠਾਇਆ ਵੀ ਇੱਕ ਦੂਜੇ ਦੀਆਂ ਦੋਸ਼ ਲਾਉਂਦੇ ਹੋ ਤੁਸੀਂ, ਵੋਟ ਸਿਆਸਤ ਕਰਦੇ ਹੋ, ਜੀ ਸਦਕੇ ਕਰੋ।
ਹੂੰ। ਹੂੰ।
ਤੁਸੀਂ ਇੱਕ ਮੰਗ ਕਰੋ ਵੀ ਹਾਈ ਕੋਰਟ ਦੀ ਅਗਵਾਈ 'ਚ ਇੱਕ ਜੱਜ ਬਣੇ ਵੀ ਹੜ੍ਹ ਕਿਉਂ ਆ ਗਏ, ਇੰਨਾ ਨੁਕਸਾਨ ਕਿਉਂ ਹੋ ਗਿਆ, ਹੜ੍ਹ ਰੋਕੂ ਪ੍ਰਬੰਧ ਕਿਉਂ ਫੇਲ ਹੋ ਗਏ, ਡੈਮ ਕਿਉਂ ਟੁੱਟ ਗਏ।
ਹੂੰ। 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 ਹੂੰ।
ਨਿੱਤਰੂ ਨਾ ਕੋਈ ਗੱਲ, ਕੁਛ ਨਿਕਲੂ ਉਹ ਚੋਂ, ਉਧਰਲੇ ਪਾਸੇ ਕੋਈ ਨਹੀਂ ਤੁਰਦਾ।
ਨਿੱਤਰੂ ਕੁਛ ਵਿੱਚੋਂ ਨਿਕਲੂ, ਕੇਂਦਰ ਵੀ ਉਹਦੇ ਵਿੱਚ ਡਿੱਕੇ ਆਊ, ਸੂਬਾ ਸਰਕਾਰ ਵੀ ਡਿੱਕੇ ਆਊ,
ਪੁਰਾਣੀਆਂ ਸਰਕਾਰਾਂ ਵੀ ਫਸਦੀਆਂ, ਇਸੇ ਕਰਕੇ ਹਮਾਮ 'ਚ ਸਾਰੇ ਨੰਗੇ ਨੇ, ਇਹ ਸਿਰਫ ਵੋਟ ਸਿਆਸਤ ਕਰਦੇ ਨੇ।
ਪੁਰਾਣੀਆਂ ਵੀ ਫਸਦੀਆਂ ਨੇ। ਹੂੰ। ਤਾਂ ਹੀ ਗੱਲ ਨਹੀਂ ਕਰ ਰਹੇ ਸਾਰੇ।
ਹਾਂ।